ਹਾਂਜੀ, ਗੁੱਡ ਮਾਰਨਿੰਗ ਦੋਸਤੋ। ਅੱਜ ਦੇ ਬਲੌਗ ਦੀ ਸ਼ੁਰੂਆਤ ਸੁਬਾਹ ਚਾਹ ਵਗੈਰਾ, ਦੁੱਧ ਵਗੈਰਾ ਪੀ ਕੇ ਆਪਾਂ ਪੱਠੇ ਵਗੈਰਾ ਵੱਢਣ ਨਾਲ ਕਰਦੇ ਹਾਂ ਤੇ ਘਰ ਦੇ ਬੈਕ ਸਾਈਡ ਹੀ ਵੱਢਦੇ ਨੇ ਪੱਠੇ ਤੇ ਮੁੱਕ ਗਏ। ਚਾਚਾ ਵੇਲੀ ਪਹਿਲਾਂ ਹੀ ਆ ਗਿਆ ਸੀ ਚਾਹ ਪੀ ਕੇ ਤੇ ਆਪਾਂ ਬਾਅਦ ਵਿੱਚ ਆਏ ਸੀ ਵੱਢਣ ਪੱਠੇ ਆਪਣੇ। ਤੇ ਅੱਜ ਥੋੜ੍ਹੀ ਥੋੜ੍ਹੀ ਧੁੰਦ ਵੀ ਸੀਗੀ, ਉਤਰ ਆਈ ਸੀ, ਠੰਡਾ ਮੌਸਮ ਸੀ ਸੁਬਾਹ, ਠੰਡ ਜਿਹੀ ਮਹਿਸੂਸ ਹੁੰਦੀ ਸੀਗੀ, ਧੁੰਦ ਜਿਹੀ ਵੀ ਸੀਗੀ ਅੱਜ ਪੈਣ ਲੱਗ ਗਈ। ਤੇ ਅਬ ਦੇਖੋ ਤਾਂ ਰਾਤ ਆਪਣੇ ਤਰੇਲ ਵਗੈਰਾ ਵੀ ਹੁਣ ਪੈਣ ਲੱਗ ਗਈ ਕਾਫੀ ਰਾਤ ਨੂੰ ਤੇ ਪੂਰਾ ਗਿੱਲਾ ਹੋਇਆ ਪਿਆ ਪੱਠੇ ਆਪਣੇ। ਤੇ ਤੁਹਾਨੂੰ ਧੁੰਦ ਦਿਖਾਉਂਦੇ ਹਾਂ, ਉਹ ਸਾਹਮਣੇ ਤੁਹਾਨੂੰ ਦਿਖਾਈ ਦਿੰਦੀ ਹੋਊਗੀ ਚਿੱਟੀ ਚਿੱਟੀ ਧੁੰਦ ਦੂਰ ਦੂਰ ਥੋੜ੍ਹੇ ਆਪਣੇ। ਹੌਲੀ ਹੌਲੀ ਆਪਣੀ ਠੰਡ ਦੀ ਆਉਣੀ ਉਤਰਨੀ ਸ਼ੁਰੂ ਹੋ ਜੂਗੀ ਨੂੰ ਸਤੰਬਰ ਦੇ ਵਿੱਚ, ਸਤੰਬਰ ਦੇ ਲਾਸਟ ਵਿੱਚ ਆਪਣਾ ਅੱਸੂ ਚੜ੍ਹ ਜੂ ਜਦੋਂ, ਅੱਸੂ ਤੋਂ ਬਾਅਦ ਅੱਸੂ ਵਿੱਚ ਥੋੜ੍ਹੀ ਥੋੜ੍ਹੀ ਠੰਡ ਉਤਰਨੀ ਸ਼ੁਰੂ ਹੋ ਜਾਂਦੀ ਹੈ। ਤੇ ਧੁੰਦ ਤੁਸੀਂ ਦੇਖ ਸਕਦੇ ਹੋ, ਕੱਲ੍ਹ ਮੀਂਹ ਕਾਫੀ ਪਿਆ ਸੀ, ਉਹਦੇ ਕਰਕੇ ਆਪਣਾ ਮੌਸਮ ਠੰਡਾ ਹੋ ਗਿਆ ਰਾਤ ਤੇ ਧੁੰਦ ਵੀ ਆਪਣੀ ਬਣ ਗਈ ਨਵੀਂ ਦਾ। ਉਦੋਂ ਬਾਅਦ ਪਸ਼ੂ ਵਗੈਰਾ ਨਵਾ ਕੇ ਪਲੇਟੀ ਤੇ ਆ ਗਏ। ਹਾਂਜੀ, ਉਦੋਂ ਬਾਅਦ ਆਪਾਂ ਪਲੇਟੀ ਤੇ ਆ ਗਏ ਤੇ ਸਾਹਮਣੇ ਦੇਖ ਸਕਦੇ ਸੀ ਪੰਛੀ, ਤੋਤੇ ਤੇ ਕਬੂਤਰ ਚੁਗ ਰਹੇ ਨੇ ਕਣਕ, ਆਪਣਾ ਰਿਜ਼ਕ। ਸੁਬਾਹ ਸੁਬਾਹ ਭੁੱਖ ਲੱਗੀ ਕਿਉਂਕਿ ਇਹਨਾਂ ਨੂੰ ਵਿਚਾਰੇ ਰਾਤ ਦੇ ਸੁਬਾਹ ਸੁਬਾਹ ਚੁਗ ਰਹੇ ਜਿਹੜੇ ਦਾਣੇ ਪਲੇਟੀ ਤੇ ਡੁੱਲ ਜਾਂਦੇ ਆ ਕਾਫੀ, ਜਦੋਂ ਟਰੱਕ ਵਗੈਰਾ ਸਪੈਸ਼ਲ ਵਗੈਰਾ ਰੋਜ਼ ਲੱਗਦੀ ਹੈ ਤਾਂ ਕਣਕ ਵਾਲੀ ਹੁਣ ਰੋਜ਼ ਤੇ ਕਣਕ ਚੁਗ ਰਹੇ ਆ ਤੇ ਸਰਦੀਆਂ ਦੇ ਵਿੱਚ ਗਾਂਹ ਚੌਲ ਡੁੱਲਿਆ ਕਰਨਗੇ, ਚੌਲ ਚੁਗਿਆ ਕਰਨਗੇ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਲੋਕੇਸ਼ਨ ਕੱਲ੍ਹ ਜਿੱਥੇ ਆਪਣੀ ਗਿੱਦੜਬਾਹਾ ਬਿਜਲੀ ਡਿੱਗੀ ਸੀਗੀ ਆਪਣੇ ਘਰ ਦੇ ਸਾਹਮਣੇ, ਪਲੇਟੀ ਤੋਂ ਅੱਗੇ ਉਹ ਦਰਖਤ ਸਾਹਮਣੇ ਤੁਹਾਨੂੰ ਟਾਹਲੀ ਦੀਂਹਦਾ ਹੋਊਗਾ, ਟਾਹਲੀ ਦੇ ਕੋਲੇ ਉੱਥੇ ਕੋਈ ਚੀਜ਼ ਹੋਊਗੀ, ਸੱਪ ਵਗੈਰਾ ਜਾਂ ਕੋਈ ਕਾਲੀ ਚੀਜ਼, ਉਹਦੇ ਤੇ ਕਹਿੰਦੇ ਸੀ, ਕਹਿ ਰਹੇ ਸੀ ਡਿੱਗੀ ਸੀਗੀ। ਤੇ ਝੋਨੇ ਦੇ ਆਲੇ ਦੁਆਲੇ ਵਿਚਾਲੇ ਆ। ਉਦੋਂ ਬਾਅਦ ਚਾਚਾ ਤੇਜ਼ ਆ ਗਿਆ ਸੀ, ਆਪਾਂ ਨੂੰ ਲੈ ਗਿਆ ਬਾਗ 'ਚ, ਕਹਿੰਦਾ ਬਾਗ 'ਚ ਚੱਲ ਆਪਣਾ ਝੋਨਾ ਦੇਖ ਕੇ ਆ। ਤੇ ਆਪਾਂ ਜਾ ਵੜੇ ਸੀ ਚਾਚੇ ਨਾਲ। ਅੱਜ ਤੁਹਾਨੂੰ ਨਵੀਂ ਖੇਤ, ਨਵਾਂ ਲੋਕੇਸ਼ਨ ਦਿਖਾਉਂਦੇ ਆ, ਜਿੱਥੇ ਕਦੇ ਇਹ ਆਪਣਾ ਬਾਗ ਅਮਰੂਦਾਂ ਦੇ ਬੂਟਿਆਂ ਨਾਲ ਤੇ ਇਹਦੇ ਵਿੱਚ ਆਪਣੇ ਅੰਬਾਂ ਦੇ ਬੂਟਿਆਂ ਨਾਲ ਭਰਿਆ ਹੁੰਦਾ ਸੀ ਤੇ ਹੁਣ ਇਹਦੇ ਵਿੱਚ ਆਵਾਂ ਦਾ ਦਰਖਤ ਤੇ ਇੱਕ ਹੋਰ ਨਵੀਂ ਚੀਜ਼, ਨਵਾਂ ਤੁਹਾਨੂੰ ਫਲ ਦਿਖਾਉਂਦੇ ਆ, ਦਿਖਾਵਾਂਗੇ ਅੱਜ ਬਲੌਗ ਦੇ ਵਿੱਚ ਲੱਗਿਆ ਹੋਇਆ। ਤੇ ਇਹਨੂੰ ਕਰੌਂਦੇ ਦਾ ਕਹਿੰਦੇ, ਚਾਚਾ ਕਹਿੰਦਾ ਕਰੌਂਦੇ ਦਾ ਫਲ ਕਹਿੰਦੇ, ਕਰੌਂਦਾ। ਤੇ ਕਰੌਂਦੇ ਹੁੰਦੇ ਆ ਕਹਿੰਦਾ, ਖੱਟ ਮਿੱਠੇ ਜਿਹੇ ਹੁੰਦੇ ਆ ਆੜੂ ਵਾਂਗੂ ਤੇ ਬਹੁਤ ਸਵਾਦ ਹੁੰਦੇ ਆ ਤੇ ਮਿੱਠੇ ਖੱਟੇ, ਖੱਟੇ ਮਿੱਠੇ ਜਿਹੇ ਤੇ ਆ ਕੱਚੇ ਲੱਗੇ ਹੋਏ ਵਿੱਚ, ਇਹਦੇ ਵਿੱਚ ਦੁੱਧ ਜਿਹਾ ਬਣਿਆ ਹੁੰਦਾ, ਦੁੱਧ ਜਿਹਾ ਨਿਕਲਦਾ ਤੇ ਆਹ ਪੂਰੇ ਭਰੇ ਪਏ ਆ। ਚਾਚੇ ਦੇ ਗੋਡੇ ਵਗੈਰਾ ਦੁਖਦੇ ਸੀ ਤੇ ਮਸਾਂ ਆਉਂਦੇ ਸਾਈਕਲ ਤੇ, ਤੇ ਐਤਕੀਂ ਕਹਿੰਦਾ ਵੇਚੇ ਨਹੀਂ ਗਏ, ਨਹੀਂ ਤਾਂ 35-40 ਰੁਪਏ ਕਹਿੰਦਾ ਮੰਡੀ 'ਚ ਵਧੀਆ ਵਿਕ ਜਾਂਦੇ ਆ ਆਪਣੇ, ਸੇਠ ਵਗੈਰਾ ਲੈ ਲੈਂਦੇ ਆ, ਬਹੁਤ ਖਾਂਦੇ ਆ। ਅਚਾਰ ਵਗੈਰਾ ਵੀ ਪੈ ਜਾਂਦਾ ਇਹਦਾ। ਸ਼ੂਗਰ ਸਾਗਰ ਲਈ ਤੇ ਹੋਰ ਬਿਮਾਰੀਆਂ ਲਈ ਕਹਿੰਦੇ ਬਹੁਤ ਕਾਰਗਰ ਸਿੱਧ ਹੁੰਦੇ, ਬਹੁਤ ਵਧੀਆ ਹੁੰਦੀ ਹੈ ਸ਼ੂਗਰ ਦੇ ਮਰੀਜ਼ਾਂ ਲਈ। ਤੇ ਬੰਡੀ ਦੇ ਬਾਣੀਏ ਵਗੈਰਾ ਬਹੁਤ ਖਾਂਦੇ ਕਹਿੰਦਾ। ਤੇ ਹੁਣ ਵੀ ਕਹਿੰਦਾ ਮੈਨੂੰ ਪੁੱਛਦੇ ਰਹਿੰਦੇ ਲਿਆ ਕੇ ਦੇ, ਹੁਣ ਮੈਥੋਂ ਟੁੱਟਦੀ ਨਹੀਂ। ਤੇ ਅੱਜ ਆਪਾਂ ਗੇੜਾ ਵੱਜ ਗਿਆ ਤੇ ਆਪਾਂ ਲਾ ਲਿਆ ਦਾਅ, ਫਿਰ ਅੱਜ ਕਰੌਂਦੇ ਤੋੜ ਲਏ। ਤੇ ਤੁਸੀਂ ਦੱਸੋ ਤੁਹਾਡੇ ਇਲਾਕੇ 'ਚ ਇਹਨੂੰ ਕੀ ਕਹਿੰਦੇ ਦਰਖਤ ਨੂੰ, ਇਹਨੂੰ ਆਪਣੇ ਫਲ ਨੂੰ ਜਿਹੜਾ ਲੱਗਿਆ ਹੋਇਆ ਆਪਣੇ ਇੱਥੇ ਬੂਟੇ ਤੇ। ਦੋ ਆ ਵੱਡੇ ਵੱਡੇ ਤੇ ਉਤਾਂਹ ਤੀਕਰ ਪੂਰੇ ਭਰੇ ਪਏ ਆ, ਗੁਲਾਬੀ ਗੁਲਾਬੀ ਇਹਨਾਂ ਨਾਲ ਹੁੰਦਾ, ਵਿੱਚੋਂ ਰਸ ਨਿਕਲਦਾ ਜਿਹੜੇ ਪੱਕ ਜਾਂਦੇ ਤੇ ਕੱਚੇ ਦੇ ਵਿੱਚ ਦੁੱਧ ਜਿਹਾ ਹੁੰਦਾ ਚਿੱਟਾ ਜਿਹਾ, ਪੱਕ ਜਾਂਦੇ ਉਹਦੇ ਵਿੱਚੋਂ ਐਂ ਗੁਲਾਬੀ ਬਣ ਜਾਂਦੇ, ਗੁਲਾਬੀ ਜਿਹਾ ਰਸ ਨਿਕਲਦਾ। ਉਦੋਂ ਬਾਅਦ ਆਪਾਂ ਝਾੜੀ ਕਰੇਲੇ ਲੱਗੇ ਸੀ, ਝਾੜੀ ਕਰੇਲਿਆਂ ਦਾ ਲਾ ਲਿਆ ਦਾਅ। ਚਾਚਾ ਕਹਿੰਦਾ ਝਾੜੀ ਕਰੇਲੇ ਲੈ ਕੇ ਜਾਈਂ, ਵਾਧੂ ਲੱਗੇ ਪਏ ਆ। ਤੇ ਨਾਲੇ ਦਿੱਤਾ ਬੀਜ ਆਪਾਂ ਨੂੰ, ਪੱਕੇ ਪਏ ਸੀ ਕਰੇਲੇ ਜਿਹੜੇ ਲਾਲ ਵਾਲਾ ਕਿਹੜੇ ਬੀਜ ਸੀਗੇ ਆਪਣੇ ਝਾੜੀ ਕਰੇਲਿਆਂ ਦੇ ਬੀਜ ਵੀ ਆਪਾਂ ਲੈ ਲਏ। ਕਹਿੰਦਾ ਜਾਲ ਜੂਲ ਤੇ ਆਲੇ ਤੇ ਸਿੱਟਦੀ, ਵਧੀਆ ਹੋਣਗੇ। ਤੇ ਆਪਾਂ ਨਾਲੇ ਝਾੜੀ ਕਰੇਲੇ ਲੈ ਗਏ ਘਰੇ ਦਾਲ ਧਰਨ ਨੂੰ, ਸ਼ੂਗਰ ਸਾਗਰ ਲਈ ਵੀ ਵਧੀਆ ਹੁੰਦੇ ਆ ਝਾੜੀ ਕਰੇਲੇ ਦੀ ਦਾਲ ਸ਼ੂਗਰ ਦੇ ਮਰੀਜ਼ਾਂ ਲਈ। ਤੇ ਨਾਲੇ ਤੋੜ ਲਏ ਕਰੌਂਦੇ ਘਰ ਲਿਜਾਣ ਨੂੰ। ਤੇ ਅੱਜ ਦਾ ਡੰਗ ਆਪਾਂ ਫਾਇਦਾ ਹੋ ਗਿਆ ਵੀ ਆਇਆਂ ਦਾ ਸਬਜ਼ੀ ਦਾ ਬਣਾ ਲਈ। ਤੇ ਨਾਲੇ ਆਪਾਂ ਨੂੰ ਤੋੜ ਕੇ ਦਿੱਤੀ ਚਾਚੇ ਨੇ ਮਲੱਠੀ ਆ, ਮਲੱਠੀ ਦੇ ਲੱਗੇ ਹੋਏ ਆ ਥੱਲੇ ਬੂਟੇ, ਤੁਹਾਨੂੰ ਦਿਖਾਈ ਦੇ ਦਿੰਦੇ ਹੋਣਗੇ ਛੋਲਗੇ ਦੇ ਪੱਤਿਆਂ ਦੇ ਵਰਗੇ। ਇਹ ਮਲੱਠੀ ਆ, ਥੱਲੇ ਜਮਾਂ ਜੜ ਲੱਗੀ ਹੁੰਦੀ, ਜੜ ਜਿਹੜੀ ਵਰਤੋਂ 'ਚ ਆਉਂਦੀ ਆ ਮਲੱਠੀ ਦੀ। ਇਹ ਆਪ ਧੋ ਕੇ ਵਗੈਰਾ, ਧੋ ਕੇ ਸਾਫ਼ ਕਰਕੇ ਇਹਨੂੰ ਇਹ ਵਰਤੀ ਜਾਂਦੀ ਜੜ ਇਹਦੀ ਮਲੱਠੀ ਦੇ ਰੂਪ ਵਿੱਚ। ਇੱਦਾਂ ਲੱਗਦਾ ਮਲੱਠੀ ਦਾ ਪੌਦਾ। ਚਾਚਾ ਪੱਟ ਕੇ ਦੇ ਰਿਹਾ ਸੀ ਤੇ ਆਪਾਂ ਲਾਵਾਂਗੇ ਘਰੇ ਇਹਨਾਂ ਨੂੰ, ਵਰਤਦੇ ਨੀ ਗੇ ਵੀ। ਕਹਿੰਦਾ ਸੀ ਤੂੰ ਇੱਕ ਵਾਰੀ ਲਾ ਦੀ ਦੋ ਚਾਰ ਬੂਟੇ, ਵੇਖੀ ਆਪਦੀ ਆਪ ਇਹ ਸਾਰੇ ਅੱਗੇ ਦੇ ਅੱਗੇ ਵਧੀ ਜਾਂਦੀ ਹੈ ਥੱਲੇ ਹੀ। ਤੇ ਬੂਟੇ ਨੂੰ ਥੱਲੇ ਤਾਂਹ ਕੱਢਦੀ ਜਾਂਦੀ ਹੈ, ਤੁਰੀ ਜਾਂਦੀ ਧਰਤੀ ਦੇ ਵਿੱਚ ਹੀ। ਬਹੁਤ ਲੱਗੂਗੀ ਐਂ। ਆਪਾਂ ਇਹ ਜੜ੍ਹਾਂ ਲੈ ਲਈਆਂ ਚਾਚੇ ਤੋਂ, ਪਟਾ ਲਈਆਂ ਤੇ ਲਾਵਾਂਗੇ ਘਰੇ ਜਾ ਕੇ ਆਪਾਂ ਵੀ ਇਹ ਆਪਣੇ ਮਲੱਠੀ ਦੇ ਬੂਟੇ। ਤੇ ਜੜ੍ਹਾਂ ਕਹਿੰਦਾ ਸੀ ਇਹ ਲੱਗ ਜਾਣਗੀਆਂ ਤੇ ਇਹ ਵਧੀਆ ਚੱਲ ਪੈਣਗੀਆਂ ਕਹਿੰਦਾ ਸੀਗਾ। ਤੇ ਉਦੋਂ ਬਾਅਦ ਆਪਾਂ 4 ਵਜੇ ਨੂਰ ਨੂੰ ਛੱਡ ਕੇ ਆਏ ਸੀ ਟਿਊਸ਼ਨ ਤੇ, ਤੇ ਖੜ੍ਹੇ ਸੀ, ਫਾਟਕ ਅੜੀ ਪਈ ਸੀਗੀ ਕਾਫੀ। ਹਾਲੇ 1-2 ਮਿੰਟ ਹੀ ਹੋਏ ਸੀਗੇ ਫਾਟਕ ਅੜੀ ਨੂੰ, ਵੇਖ ਲਓ ਕਾਫੀ ਜਾਮ ਲੱਗ ਗਿਆ, ਬਹੁਤ ਜ਼ਿਆਦਾ ਆਵਾਜਾਈ ਆਪਣੇ ਇੱਧਰਲੇ ਤਿਉਰੇ ਵਾਲੇ ਫਾਟਕ ਦੇ ਉੱਤੇ ਵੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, PB60 Wale page ਤੇ ਮੁੜ ਸਵਾਗਤ ਹੈ ਤੇ ਵਲੌਗ ਦੀ ਤਾਂ ਅੰਤ ਕਰਦੇ ਹਾਂ ਆਹ ਵੀਡੀਓ ਦੇ ਨਾਲ। ਸ਼ਾਮ ਨੂੰ ਆਏ ਸੀ ਟੌਮੀ ਤੇ ਜਿੰਮੀ ਨੂੰ ਬਾਹਰ ਲੈ ਕੇ ਆਪਣੇ ਇਧਰ ਸੋਲਰ ਮੋਟਰ ਵਾਲੇ ਖੇਤ ਗੇੜਾ ਕਢਾਉਣ। ਗਿੱਝ ਗਏ ਆ ਹੁਣ, ਰੋਜ਼ ਕਹਿ ਦਿੰਦੇ ਆ ਵੀ ਬਾਹਰ ਜਾਣਾ, ਭੌਂਕਣ ਲੱਗ ਜਾਂਦੇ ਆ। ਤੇ ਚੰਗਾ ਵਧੀਆ ਮੌਸਮ ਬਣਿਆ ਹੋਇਆ ਅੱਜ। ਅੱਜ ਮਤਲਬ ਕਿ ਧੁੱਪ ਹੀ ਸੀਗੀ, ਜਦ ਬੱਦਲਵਾਈ ਹੈ ਨਹੀਂ ਸੀ ਇੰਨੀ ਅੱਜ, ਤੇ ਧੁੱਪ ਵਾਲਾ ਦਿਨ ਰਿਹਾ।
ਵੈਸੇ ਗਰਮੀ ਨਹੀਂ ਮਹਿਸੂਸ ਹੋਈ ਅੱਜ, ਥੋੜ੍ਹੀ ਥੋੜ੍ਹੀ ਹਵਾ ਚੱਲਦੀ ਰਹੀ ਪੁਰੇ ਦੀ, ਕਦੇ ਬੰਦ ਹੋ ਜਾਂਦੀ ਸੀ। ਤੇ ਟੌਮੀ ਤੇ ਜਿੰਮੀ ਆਏ ਨੂੰ ਲੈ ਕੇ ਆਏ ਬਾਹਰ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ ਆਪਣੀ ਨੂੰ, ਜੋ ਵੀ ਵੀਰ ਆਪਣੇ ਬਲੌਗ ਨੂੰ ਦੇਖਦੇ ਨੇ, ਤੇ ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਤੇ ਵੀਡੀਓ ਨੂੰ, ਬਲੌਗਾਂ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ।